ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਅਰਜਨ ਦੇਵ ਜੀਓ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਨਮੋ ਮਾਤ ਸਹਿਦੇਵਾ। ਸੱਚੇ ਪਾਤਸ਼ਾਹ ਦੇ ਨਾਮ ਨਾਲ, ਵਾਹਿਗੁਰੂ ਦੀ ਬੰਦਗੀ ਦੇ ਨਾਲ, ਅਕਾਲ ਪੁਰਖ ਦੀ ਯਾਦ ਵਿੱਚ ਜੁੜੀਏ ਪਿਆਰਿਓ। ਕਦੇ ਵੀ ਆਪਣੇ ਸਿਮਰਨ ਨੂੰ, ਆਪਣੇ ਭਜਨ ਨੂੰ, ਆਪਣੇ ਜਪ ਨੂੰ, ਪਰਮਾਤਮਾ ਦੀ ਪ੍ਰੀਤ ਨੂੰ, ਪਰਮਾਤਮਾ ਵਾਹਿਗੁਰੂ ਗੁਰੂ ਦੇ ਪ੍ਰੇਮ ਨੂੰ ਕਦੇ ਵੀ ਢਿੱਲਾ ਨਾ ਪੈਣ ਦਿਓ। ਜਦੋਂ ਵੀ ਢਿੱਲਾ ਪੈਂਦਾ ਮਨ, ਤਾਂ ਸ਼ਬਦ ਦਾ ਆਸਰਾ ਦਿਓ ਵੀ ਮੇਰਾ ਗੁਰੂ ਝੂਠ ਨਹੀਂ ਬੋਲਦਾ, ਜੋ ਗੁਰੂ ਨੇ ਕਹਿ ਦਿੱਤਾ ਉਹ ਸੱਚ ਹੈ। ਪ੍ਰਭ ਕੈ ਸਿਮਰਨ ਕਾਰਜ ਪੂਰੇ। ਇਹਨੂੰ ਉੱਚੀ ਉੱਚੀ ਬੋਲ ਕੇ ਕਹੋ, ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬੂ ਨਾ ਝੂਰੇ, ਪ੍ਰਭ ਕੈ ਸਿਮਰਨ ਕਾਰਜ ਪੂਰੇ। ਝੂਰਦੇ ਕਦੋਂ ਆਪਾਂ, ਝੋਰਾ ਕਦੋਂ ਲੱਗਦਾ ਹੈ? ਜਦੋਂ ਸਥਿਤੀ ਡਾਵਾਂ ਡੋਲ ਹੋ ਜਾਂਦੀ ਹੈ। ਫਿਰ ਡਾਵਾਂ ਡੋਲ ਹੋਏ ਦਿਲ ਨੂੰ ਕੋਈ ਇਸ ਤਰ੍ਹਾਂ ਦਾ ਬੰਦਾ ਕਹੇ ਜਿਹੜਾ ਸੱਚ ਤੇ ਤੁਲਿਆ ਹੋਵੇ, ਸੱਚਾ ਹੋਵੇ, ਫਿਰ ਗੁਰੂ ਨਾਲੋਂ, ਸਤਿਗੁਰੂ ਨਾਲੋਂ ਸੱਚਾ ਕੋਈ ਨਹੀਂ ਹੋ ਸਕਦਾ ਪਿਆਰਿਓ। ਤੇ ਮੰਨੇ ਕੀ ਗਤ ਕਹੀ ਨਾ ਜਾਏ, ਜੇ ਆਪਾਂ ਮੰਨੀਏ ਗੁਰੂ ਦੀ ਤਾਂ ਸਭ ਕੁਝ ਆ ਜਾਂਦਾ। ਸੋ ਗੁਰੂ ਨਾਲੋਂ ਸੱਚਾ ਕੋਈ ਨਹੀਂ। ਜਦੋਂ ਗੁਰੂ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਲਿਖ ਕੇ ਦੇਤਾ, ਪਿੱਛੇ ਨਾਨਕ ਨਾਮ ਵੀ ਪਾਤਾ ਵੀ ਭਾਈ ਅਸੀਂ ਕਹਿੰਦੇ ਆ, ਗਵਾਹੀ ਪਾਤੀ ਵੀ ਤੂੰ ਸਾਡੇ ਕਹਿਣੇ ਉੱਤੇ ਕੇਰਾਂ ਯਕੀਨ ਕਰ ਲੈ, ਤੇਰਾ ਪਾਰ ਉਤਾਰਾ ਮੈਂ ਕਰੂੰਗਾ। ਮੰਨੈ ਤਰੈ ਤਾਰੇ ਗੁਰਸਿੱਖ, ਤੂੰ ਮੰਨ ਤੇਰਾ ਪਾਰ ਉਤਾਰਾ ਹੋਵੇਗਾ। ਕਿਸੇ ਵੀ ਕੰਮ ਦੇ ਵਿੱਚ ਹੈ, ਡੋਲਣਾ ਨਹੀਂ ਪਿਆਰਿਓ। ਜੇ ਤੂੰ ਡੋਲੇਗਾ ਬੰਦਿਆ ਤਾਂ ਤੈਨੂੰ ਗੁਰੂ ਤੇ ਯਕੀਨ ਨਹੀਂ। ਜਿਹਨੂੰ ਗੁਰੂ ਤੇ ਯਕੀਨ ਹੀ ਨਹੀਂ ਹੈਗਾ, ਅਗਲਾ ਬੰਦਾ ਫਿਰ ਉਹ ਗੁਰੂ ਨੂੰ ਨਾ, ਗੁਰੂ ਨਾਲ ਲੜਾਈ ਸ਼ੁਰੂ ਹੋ ਗਈ ਉੱਥੋਂ। ਕਿਵੇਂ? ਆਪਾਂ ਕਹਿੰਦਾ ਜਾ ਤੇਰਾ ਯਕੀਨ ਨਹੀਂ ਮੈਨੂੰ, ਕਿੱਡੀ ਗੱਲ ਹੋ ਗਈ। ਜਿਹਨੂੰ ਆਪਾਂ ਕਹਿੰਦੇ ਜਾ ਤੂੰ ਚਲਾ ਜਾ, ਤੇਰੇ ਤੇ ਕੋਈ ਵਿਸ਼ਵਾਸ ਨਹੀਂ, ਤੇਰੇ ਤੇ ਕੋਈ ਯਕੀਨ ਨਹੀਂ ਹੈਗਾ, ਉਸ ਬੰਦੇ ਨੂੰ ਕਿੰਨੀ ਜ਼ਿਆਦਾ ਠੋਕਰ ਵੱਜੂਗੀ ਦਿਲ ਨੂੰ। ਗੁਰੂ ਕਹਿ ਰਿਹਾ ਹੈ ਵੀ ਪ੍ਰਭ ਕੈ ਸਿਮਰਨ ਕਾਰਜ ਪੂਰੇ। ਆਪਾਂ ਕਹੀਏ ਪਤਾ ਨਹੀਂ ਪੂਰੇ ਹੋਣਗੇ, ਪਤਾ ਨਹੀਂ ਨਾ, ਇਹਦਾ ਮਤਲਬ ਪਤਾ ਕੀ ਹੋਇਆ ਵੀ ਗੁਰੂ ਤੇ ਯਕੀਨ ਨਹੀਂ। ਫਿਰ ਆਪਾਂ ਕਹਿ ਹੀ ਦਿੱਤਾ ਵੀ ਗੁਰੂ ਜੀ ਸਾਨੂੰ ਯਕੀਨ ਨਹੀਂ ਤੇਰੇ ਤੇ, ਇਹਦਾ ਮਤਲਬ ਗੁਰੂ ਨਾ ਕੱਚਾ ਹੈ, ਗੁਰੂ ਗੁਰੂ ਝੂਠਾ ਹੈ। ਇਹ ਤਾਂ ਲੜਾਈ ਸ਼ੁਰੂ ਹੋ ਗਈ ਫਿਰ ਗੁਰੂ ਨਾਲ ਪਿਆਰਿਓ। ਇਹ ਬਹੁਤ ਵੱਡੀ ਗੱਲ ਕਹਿਤੀ ਆਪਾਂ ਨੇ। ਸੋ ਨਹੀਂ, ਗੁਰੂ ਵਰਗਾ ਕੋਈ ਨਹੀਂ। ਜਿੱਥੇ ਲਾਲਚ ਨਹੀਂ ਹੈਗਾ ਉੱਥੇ ਝੂਠ ਨਹੀਂ। ਲਾਲਚ ਪਿੱਛੇ ਬੰਦਾ ਝੂਠ ਬੋਲਦਾ। ਇਸ ਕਰਕੇ ਗੁਰੂ ਨੂੰ ਕੋਈ ਲਾਲਚ ਨਹੀਂ। ਗੁਰੂ ਸਾਨੂੰ ਦੇਣ ਹਾਰ ਹੈ, ਬਖਸ਼ਣ ਹਾਰ, ਆਖਿਆ ਮੰਗੈ ਦੇ ਦੇ, ਦਾਤ ਕਰੇ ਦਾਤਾਰ।
ਕਿਸੇ ਵੀ ਕੰਮ ਨੂੰ ਸ਼ੁਰੂ ਕਰਦੇ ਹੋ, ਮੂਲ ਮੰਤਰ ਸ਼ੁਰੂ ਕਰ ਲਓ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਲਓ, ਸੁਖਮਨੀ ਸਾਹਿਬ ਕਰ ਲਓ, ਜੋ ਵੀ ਤੁਸੀਂ ਗੁਰੂ ਦੇ ਮੂੰਹ ਚੋਂ ਸ਼ਬਦ ਨਿਕਲਿਆ ਹੋਇਆ ਆਰਾਧਨਾ ਕਰਦੇ ਹੋ, ਉਹ ਵਾਹਿਗੁਰੂ ਹੈ। ਕਿੰਨਾ ਭਰੋਸਾ ਦਿੰਦੇ ਨੇ ਮਹਾਰਾਜ ਵੀ ਭਾਈ ਤੁਸੀਂ ਵਾਹਿਗੁਰੂ ਵਾਹਿਗੁਰੂ ਜਪ ਲਓ, ਮੂਲ ਮੰਤਰ ਜਪ ਲਓ, ਕੋਈ ਸ਼ਬਦ ਜਪ ਲਓ, ਜਿਹੜੇ ਵੀ ਸ਼ਬਦ ਨੂੰ ਜਿਹੜੀ ਆਰਾਧਨਾ ਦੇ ਨਾਲ ਜਿਹੜਾ ਉਹਦੇ ਉੱਤੇ ਤੁਸੀਂ ਆਸ ਰੱਖ ਕੇ ਸਾਹਮਣੇ ਸ਼ਬਦ ਰੱਖ ਲਓ ਲਿਖਿਆ ਹੋਇਆ, ਫਿਰ ਉਹਨੂੰ ਕਹੋ ਸ਼ਬਦ ਨੂੰ ਨਮਸਕਾਰ ਹੈ ਸ਼ਬਦ, ਸ਼ਬਦ ਮਹਾਰਾਜ ਨਮਸਕਾਰ ਹੈ ਮਹਾਰਾਜ ਜੀਓ, ਸ਼ਬਦ ਹੈ ਆਪ, ਸ਼ਬਦ ਜੀਓ ਆਪ ਨੂੰ ਗੁਰ ਸ਼ਬਦ ਜੀਓ, ਤੁਸੀਂ ਗੁਰ ਗੁਰ ਪ੍ਰਮਾਤਮਾ ਹੋ, ਤੁਸੀਂ ਸ਼ਬਦ ਜੀ ਤੁਸੀਂ ਪ੍ਰਮਾਤਮਾ ਹੋ। ਆਪਾਂ ਇੱਕ ਸ਼ਬਦ ਨੂੰ ਕਹਿੰਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਸਵੇਂ ਪਾਤਸ਼ਾਹ ਮਹਾਰਾਜ ਨੇ ਮੱਥਾ ਟੇਕਿਆ ਵੀ ਪ੍ਰਮਾਤਮਾ ਹੈ, ਬਾਹੋ ਬਾਹੋ ਬਾਣੀ ਨਿਰੰਕਾਰ ਹੈ ਤੇ ਜੇਵੜ ਅਵਰ ਨਾ ਕੋਏ। ਇਸ ਕਰਕੇ ਸ਼ਬਦ ਨੂੰ ਤੁਸੀਂ ਕਹੋ ਮਹਾਰਾਜ ਆਪ ਦਾ ਜਾਪ ਕਰਨ ਲੱਗੇ ਆ। ਜਿਉਂ-ਜਿਉਂ ਤੁਸੀਂ ਜਾਪ ਕਰੋਗੇ ਸਿਫਤੀ ਗੰਢ ਪਵੈ ਦਰਬਾਰ, ਜਿਉਂ ਸਿਫਤਾਂ ਕਰੋਗੇ ਤੁਹਾਡੀ ਰਿਸ਼ਤੇਦਾਰੀ ਪ੍ਰਮਾਤਮਾ ਦੇ ਨਾਲ ਮਿਲ ਜਾਏਗੀ, ਬਣ ਜਾਵੇਗੀ। ਜਿਹਨੂੰ ਰੋਜ਼ ਬੁਲਾਈਏ ਉਹਦੇ ਨਾਲ ਮਲਾਜਾ ਪੈ ਜਾਂਦਾ ਹੈ, ਜਿੱਥੇ ਵਰਤਣ ਲੱਗ ਜਾਈਏ ਉੱਥੇ ਰਿਸ਼ਤੇਦਾਰੀ ਬਣ ਜਾਂਦੀ ਹੈ ਪਿਆਰਿਓ। ਜਿੱਧਰ ਨੂੰ ਜਾਣ ਲੱਗ ਜਾਈਏ ਉਹ ਆਪਦਾ ਇਲਾਕਾ ਹੋ ਜਾਂਦਾ ਹੈ। ਕਿਵੇਂ? ਜਿੱਧਰ ਨੂੰ ਆਪਾਂ ਜਾਣ ਲੱਗ ਜਾਈਏ ਉਹ ਆਪਦਾ ਇਲਾਕਾ ਵੱਜਣ ਲੱਗ ਜਾਂਦਾ ਹੈ। ਜਿਹੜੇ ਰਾਹਾਂ ਤੇ ਤੁਰਨ ਲੱਗ ਜਾਈਏ ਪਿਆਰਿਓ ਉਹ ਰਾਹ ਪੈਰੀਂ ਲੱਗ ਜਾਂਦਾ। ਸਿਆਣੇ ਕਹਿੰਦੇ ਨੇ ਵੀ ਇਹ ਰਾਹ, ਇਹ ਬਾਟ ਮੇਰੇ ਪੈਰੀਂ ਲੱਗ ਗਈ, ਭਾਵ ਵਾਟ ਦੀ, ਰਸਤੇ ਦੀ ਤੇ ਪੈਰਾਂ ਦੀ ਸਾਂਝ ਪੈ ਗਈ, ਪੈਰ ਉਹਨਾਂ ਨਾਲ ਗੱਲਾਂ ਕਰਨ ਲੱਗ ਪਏ। ਧਰਤੀ ਦਾ ਤੇ ਪੈਰਾਂ ਦਾ ਰਿਸ਼ਤਾ ਹੁੰਦਾ ਹੈ। ਇਹ ਤਾਂ ਚਲੋ ਸੂਖਮ ਗੱਲਾਂ ਨੇ, ਕਵੀਆਂ ਵਾਲੀਆਂ ਗੱਲਾਂ ਨੇ, ਇਹ ਸੂਖਮ ਭਾਵ ਹੁੰਦੇ ਨੇ, ਕੋਈ ਕੋਈ ਪਕੜਦਾ ਇਹਨਾਂ ਚੀਜ਼ਾਂ ਨੂੰ। ਸੋ ਜਦੋਂ ਮਹਾਰਾਜ ਕਹਿੰਦੇ ਤੂੰ ਡੋਲਦਾ ਕਿਉਂ ਹੈ ਪਿਆਰਿਆ, ਤੇਰੇ ਨਾਲ ਆ ਅਸੀਂ। ਗੁਰਬਾਣੀ ਰਾਹੀਂ ਸੰਤ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਭਰੋਸਾ ਦਿਵਾਉਂਦੇ ਨੇ। ਭਗਤ ਧੰਨਾ ਜੀ ਕੀ ਕਹਿੰਦੇ ਨੇ ਵੀ ਤੂੰ ਡੋਲ ਨਾ, ਤੇਰੀ ਰੋਜੀ ਦਾ, ਤੇਰੀ ਰੋਟੀ ਦਾ, ਜਿੱਥੇ ਤੈਨੂੰ ਇਹ ਵੀ ਨਹੀਂ ਪਤਾ ਹੈਗਾ ਨਾ ਵੀ ਮੈਂ ਕੀ ਕਰਨਾ ਹੈ, ਪਰਮਾਤਮਾ ਤੇਰਾ ਬੰਦੋਬਸਤ ਕਰੀ ਬੈਠਾ, ਤੂੰ ਡੋਲ ਨਾ, ਤੂੰ ਬੰਦਗੀ ਨੂੰ ਪਿਆਰ ਕਰ। ਜਨਨੀ ਕੇਰੇ ਉਦਰ ਉਦਕਮਹਿ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮਹਿ ਰਾਖੈ ਐਸਾ ਖਸਮ ਹਮਾਰਾ। ਕੁੰਮੀ ਜਲ ਮਾਹੇ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ। ਪੂਰਨ ਪਰਮਾਨੰਦ ਮਨੋਹਰ, ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਪਖਾਨ ਕੀਟ ਗੁਪਤ ਹੋਏ ਰਹਤਾ, ਤਾਚੋ ਮਾਰਗ ਨਾਹੀ। ਕਹੈ ਤਨ ਧੰਨਾ ਪੂਰਨ ਤਾਉ ਕੋ ਮਤ ਰੇ ਜੀ ਡਰਾਹੀ। ਕੀ ਕਹਿੰਦੇ ਨੇ ਮਹਾਰਾਜ? ਕਹਿੰਦੇ ਮਾਂ ਦੀ ਕੁੱਖ ਵਿੱਚ ਬੱਚਾ ਹੁੰਦਾ ਹੈ, ਦਸ ਦੁਆਰੇ ਪੈਦਾ ਕਰਦਾ ਹੈ।
ਵੀ ਇਹਨੇ ਸੰਸਾਰ ਤੇ ਜਾਣਾ, ਤੇਰੀ ਲੋੜ ਹੈ ਉਹ ਤੂੰ ਤੈਨੂੰ ਪਤਾ ਹੈ ਮੇਰਾ ਸਰੀਰ ਕਿਵੇਂ ਬਣਾਵੇ ਮਹਾਰਾਜ? ਤੇਰੀ ਮੰਗ ਹੁੰਦੀ ਹੈ ਬੰਦਿਆ? ਮਹਾਰਾਜ ਨੂੰ ਪਤਾ ਵੀ ਇਹਨੇ ਜਾ ਕੇ ਇਹ ਕੁਝ ਕਰਨਾ, ਉਹਦੇ ਦਸ ਦੁਆਰ ਪੈਦਾ ਕਰਦਾ ਅੰਦਰ। ਪਹਿਲਾਂ ਤੇਰੇ ਮਾਂ ਦਾ ਸਰੀਰ ਬਣਾਇਆ। ਦੇ ਆਹਾਰ ਅਗਨ ਮਹਿ ਰਾਖੈ, ਮਾਂ ਦੇ ਗਰਭ ਵਿੱਚ ਅਗਨੀ ਹੁੰਦੀ ਹੈ, ਜਠਰ ਅਗਨੀ, ਉੱਥੇ ਕਿਵੇਂ ਬਚਿਆ ਰਹਿੰਦਾ ਇਹ? ਕਿੰਨਾ ਆਪਾਂ ਗਰਮ ਤੋਂ ਗਰਮ ਚਾਹ ਪੀ ਲਈਏ ਜਾਂ ਦੁੱਧ ਛਕ ਲਈਏ, ਅੰਦਰ ਜਾ ਕੇ ਆਪਣਾ ਮੂੰਹ ਮੱਚ ਸਕਦਾ, ਜੀਭ ਸੜ ਸਕਦੀ ਹੈ, ਪਰ ਅੰਦਰ ਜਿਹੜੀ ਅਗਨੀ ਹੈ ਉਦੋਂ ਤੇਜ਼ ਹੁੰਦੀ ਹੈ, ਉਹਨੂੰ ਕੁਝ ਨਹੀਂ ਹੁੰਦਾ ਫਿਰ। ਸੋ ਮਹਾਰਾਜ ਕਹਿੰਦੇ ਨਾ, ਕੁੰਮੀ ਜਲ ਮਾਹੇ ਤਨ ਤਿਸ ਬਾਹਰ। ਇਹ ਆਪਣੇ ਖਸਮ ਦੀ, ਪ੍ਰਮਾਤਮਾ ਦੀ ਗੱਲ ਕਰਦੇ ਆ। ਦੇ ਆਹਾਰ ਅਗਨ ਮੈਂ ਰੱਖੈ ਐਸਾ ਖਸਮ ਹਮਾਰਾ। ਕਿਉਂ ਗੱਲ ਕਰ ਰਿਹਾ ਮੈਂ? ਵੀਡੀਓ ਨੂੰ ਸੁਣਿਓ ਪਿਆਰਿਓ ਤੁਸੀਂ। ਜਦ ਤੁਸੀਂ ਵੀਡੀਓ ਨੂੰ ਸੁਣੋਗੇ ਨਾ, ਗੁਰੂ ਦੀ ਕਥਾ ਸੁਣੋਗੇ ਸਿਮਰਨ ਵਿੱਚ, ਤਾਂ ਹੀ ਜੀ ਲੱਗਦਾ। ਸੁਣਿਆ ਕਰੋ ਵਿਚਾਰ, ਵਿਚਾਰ ਦੇ ਨਾਲ ਗੁਰੂ ਦੇ ਸ਼ਬਦ ਤੇ ਭਰੋਸਾ ਬਣਦਾ ਹੈ। ਇਹੋ ਇਹੋ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰਨਾਮਾ। ਜਿਹੜਾ ਬਾਣੀ ਦੇ ਅਰਥ ਸੁਣੂਗਾ, ਬਾਣੀ ਦੀ ਕਥਾ ਸੁਣੂਗਾ, ਉਹਦਾ ਜੀ ਕਰੂਗਾ ਵੀ ਮੈਂ ਕਥਾ ਸੁਣਨ ਦੇ ਨਾਲ ਜ਼ਮੀਨ ਤਿਆਰ ਹੁੰਦੀ ਹੈ ਵੀ ਨਾਮ ਜਪੀਏ। ਜਦੋਂ ਨਾਮ ਜਪਿਆ, ਨਾਮ ਬੀਜ ਹੈ, ਫਿਰ ਬੀਜ ਬੀਜ ਦਿੰਦਾ ਬੰਦਾ ਨਾਮ ਦਾ, ਕਥਾ ਸੁਣ ਕੇ ਜ਼ਮੀਨ ਤਿਆਰ ਕਰਦਾ ਹੈ। ਸੋ ਪਿਆਰਿਓ, ਆਪਣੇ ਵਿਸ਼ਵਾਸ ਵਾਸਤੇ ਕੀ ਕਹਿੰਦੇ ਵੀ ਤੂੰ ਡੋਲ ਨਾ, ਤੇਰਾ ਸਾਰਾ ਕੰਮ ਬਣੇਗਾ, ਤੈਨੂੰ ਸੰਕਟਾਂ ਵਿੱਚੋਂ, ਮੁਸ਼ਕਲਾਂ ਵਿੱਚੋਂ ਮਹਾਰਾਜ ਕੱਢਣਗੇ। ਕੌਮੀ ਜਲ ਮਾਹੇ ਤਨ ਤਿਸ ਬਾਹਰ। ਦੇਖੋ ਮਹਾਰਾਜ ਕੀ ਕਹਿੰਦੇ ਨੇ, ਜਿਹੜਾ ਕੱਛੂ ਹੁੰਦਾ ਨਾ ਕੱਛੂ, ਆਪਾਂ ਸਿੱਧੇ ਸ਼ਬਦਾਂ ਦੇ ਵਿੱਚ ਇੱਕ ਜਿਵੇਂ ਜੋੜਾ ਬਣਾਇਆ ਮਾਸਟਰ ਪਾਸ਼ਨ ਲਿੰਗ ਪੁਲਿੰਗ, ਇਸ ਤਰ੍ਹਾਂ ਜਿਵੇਂ ਹੰਸ ਹੰਸਣੀ ਔਰ ਘੁੱਗਾ ਘੁੱਗੀ, ਔਰਤ ਮਰਦ, ਤੇ ਸਾਰੀਆਂ ਚੀਜ਼ਾਂ ਦੇ ਜੋੜੇ ਬਣਾਏ ਨੇ। ਮਹਾਰਾਜ ਕਹਿੰਦੇ ਕੱਛੂ ਤੇ ਕੁੰਮੀ, ਕੁੰਮੀ ਕੱਛੂਆਂ ਦੇ ਬੱਚਿਆਂ ਦੀ ਮਾਂ, ਕੱਛੂ ਆਪਦੇ ਬੱਚਿਆਂ ਨੂੰ, ਉਹਨੇ ਕੱਛੂ ਦੇ ਬੱਚਿਆਂ ਦਾ ਪਿਤਾ ਪਿਓ। ਮਹਾਰਾਜ ਕਹਿੰਦੇ, ਧੰਨਾ ਜੀ ਕਹਿੰਦੇ, ਧੰਨਾ ਜੀ, ਧੰਨਾ ਭਗਤ ਜੀ ਕਹਿੰਦੇ, ਉਹਦੇ ਨਾ ਤਾਂ ਉਹਦੇ ਪਸ਼ੂਆਂ ਵਾਂਗੂ ਥਣ ਹੁੰਦੇ ਨੇ ਆਪਦੇ ਬੱਚਿਆਂ ਨੂੰ ਚੁੰਘਾਉਣ ਨੂੰ, ਦੁੱਧ ਪਿਆਉਣ ਨੂੰ, ਨਾ ਹੀ ਉਹਦੇ ਖੰਭ ਹੁੰਦੇ ਨੇ। ਕਿਹਦੇ? ਕੁੰਮੀ ਦੇ। ਬੱਚੇ ਨੂੰ ਉਹ ਜਨਮ ਕਿੱਥੇ ਦਿੰਦੀ ਹੈ ਪਿਆਰੇ? ਬੱਚੇ ਨੂੰ ਜਨਮ ਦਿੰਦੀ ਹੈ ਕੁੰਮੀ ਬਰੇਤੀ ਵਿੱਚ, ਬਾਹਰ ਰੇਤੇ ਵਿੱਚ, ਉੱਥੇ ਬੱਚੇ ਰਹਿੰਦੇ ਨੇ, ਨਾ ਉਹ ਤੁਰ ਸਕਦੇ ਨੇ, ਨਾ ਉਹਨਾਂ ਦੇ ਖੰਭ ਹੁੰਦੇ ਨੇ ਵੀ ਉੱਡ ਕੇ ਕਿਤੇ ਜਾ ਕੇ ਖਾ ਜਾਣ। ਪਰ ਜਿਹੜੀ ਕੁੰਮੀ ਹੁੰਦੀ ਆ ਜਲ ਦੇ ਵਿੱਚ ਹੀ ਉਹਨਾਂ ਦਾ ਧਿਆਨ ਧਰਦੀ ਹੈ। ਇਸ ਤਰ੍ਹਾਂ ਧਿਆਨ ਨਾਲ ਹੀ ਉਹ ਉਹਨਾਂ ਦਾ ਧਿਆਨ ਵਿੱਚ ਬਹੁਤ ਸ਼ਕਤੀ ਹੈ।
ਜਲ ਵਿੱਚ ਬੈਠ ਕੇ ਧਿਆਨ ਧਰੀ ਜਾਂਦੀ ਹੈ, ਮੇਰੇ ਬੱਚੇ ਨੇ, ਮੇਰੇ ਬੱਚੇ ਨੇ। ਉਹਦਾ ਮੋਹ, ਮੋਹ ਰਾਹੀਂ, ਪ੍ਰੀਤ ਰਾਹੀਂ ਉਹਨਾਂ ਦਾ ਭੋਜਨ, ਉਹਦਾ ਢਿੱਡ ਭਰਦਾ ਰਹਿੰਦਾ ਪਿਆਰਿਓ। ਇਹ ਪ੍ਰਮਾਤਮਾ ਨੇ ਸੰਜੋਗ ਬਣਾਇਆ। ਕੁੰਮੀ ਜਲ ਮਾਹੇ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ। ਕਹਿੰਦੇ ਕੁੰਮੀ ਤਾਂ ਜਲ ਵਿੱਚ ਹੈ, ਉਹਦੇ ਬੱਚੇ ਬਾਹਰ ਨੇ। ਅੱਛਾ, ਕੁੰਮੀ ਦੇ ਨਾ ਥਣ ਹੁੰਦੇ ਨੇ, ਨਾ ਬੱਚਿਆਂ ਦੇ ਖੰਭ ਹੁੰਦੇ ਉੱਡ ਕੇ ਕੁਝ ਖਾ ਸਕਣ। ਧਿਆਨ ਨਾਲ ਹੀ ਪੱਕਦਾ, ਉੱਥੇ ਪ੍ਰਮਾਤਮਾ ਪਰਮੇਸ਼ਰ ਉਹਨਾਂ ਦੀ ਰੱਖਿਆ ਕਰਦਾ, ਉਹਦੇ ਢਿੱਡ ਭਰਦਾ ਬੱਚਿਆਂ ਦਾ, ਬਾਹਰ ਬੈਠਾ ਦਾ, ਬਰੇਤੀ ਵਿੱਚ ਬੈਠਿਆਂ ਦਾ। ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਇਹ ਬੰਦੇ ਡੋਲ ਨਾ, ਤੇਰਾ ਪਿਤਾ ਉਹ ਤੈਨੂੰ ਪਾਲਣਾ, ਤੈਨੂੰ ਦੋ ਅੱਖਾਂ ਦਿੱਤੀਆਂ ਨੇ, ਚਿਹਰਾ ਦਿੱਤਾ, ਪੰਜ ਦਸ ਉਂਗਲਾਂ ਦਿੱਤੀਆਂ ਨੇ, ਪੈਰਾਂ ਦੀਆਂ ਅਲੱਗ ਦਿੱਤੀਆਂ ਨੇ। ਜਿਸੈ ਸ਼ਿੰਗਾਰੀ ਤਿਸੈ ਪਿਆਰੀ। ਜਿਹੜੇ ਜਿਹੜਾ ਕੋਈ ਕਿਸੇ ਚੀਜ਼ ਦਾ ਸ਼ਿੰਗਾਰ ਕਰਦਾ ਨਾ, ਉਹਨੂੰ ਪਿਆਰਾ ਵੀ ਹੁੰਦਾ ਉਹ ਵੀ ਮੈਂ ਇਹਦਾ ਸ਼ਿੰਗਾਰ ਕਰੀਏ, ਕਰਿਆ ਇਹ। ਜਿਹਦੇ ਸ਼ਿੰਗਾਰ ਕਰੀਏ ਉਹਦਾ ਪਿਆਰ। ਜੇ ਕੋਈ ਡਰਾਈਵਰ ਹੈ, ਗੱਡੀ ਦੀ ਸ਼ਿੰਗਾਰ ਕਰਦਾ, ਉਹ ਕੁਛ ਲਿਖਾਉਂਦਾ, ਕੁਛ ਸਜਾਵਟ ਕਰਦਾ, ਗੱਡੀ ਪਿਆਰੀ ਹੈ ਤਾਂ ਹੀ ਹੈ ਨਾ। ਜੇ ਤੇਰਾ ਸਰੀਰ ਤੇਰੀ ਦੇਹੀ ਮਹਾਰਾਜ ਨੇ ਸ਼ਿੰਗਾਰੀ ਹੈ, ਤੂੰ ਪਿਆਰਾ ਹੈ, ਉਹਨੂੰ ਡੋਲ ਨਾ। ਪਾਖਾਨ ਕੀਟ ਗੁਪਤ ਹੋਏ ਰਹਤਾ, ਤਾਚੋ ਮਾਰਗ ਨਾਹੀ। ਕਹੈ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ। ਦੇਖੇ ਕਿ ਸੈਲ ਪੱਥਰ ਹੁੰਦਾ ਪਿਆਰੋ, ਸੈਲ ਪੱਥਰ ਮੈਂ ਜੀਵ ਪਾਏ ਤਾਂ ਕੈ ਰਿਜ਼ਕ ਕਰ ਧਰਿਆ। ਸੈਲ ਪੱਥਰ ਹੁੰਦਾ ਨਾ, ਪਹਾੜਾਂ ਵਿੱਚ ਗੋਲ ਹੁੰਦਾ, ਉਹਦੇ ਵਿੱਚ ਕੋਈ ਤਰੇੜ ਨਹੀਂ ਹੁੰਦੀ, ਕੋਈ ਬਿਲ ਨਹੀਂ ਹੁੰਦੀ, ਕੋਈ ਸੁਰਾਗ ਨਹੀਂ ਹੁੰਦਾ, ਨਾ ਆਉਣ ਜਾਣ ਦਾ ਬਾਹਰ ਰਸਤਾ, ਪਰ ਉਹਦੇ ਵਿੱਚ ਵੀ ਜਿਹੜਾ ਹੈ ਨਾ ਛੋਟਾ ਜਿਹਾ ਜੀ ਬੈਠਾ ਹੁੰਦਾ, ਉਹਦੇ ਵਿੱਚ ਵੀ ਉਹਦਾ ਢਿੱਡ ਭਰਦਾ ਹੈ। ਤੇਰੇ ਤਾਂ ਆਲੇ ਦੁਆਲੇ ਅੰਨ ਦੇ ਡਰੰਮ ਭਰੇ ਪਏ ਨੇ, ਗੁਰੂ ਨੇ ਲੰਗਰ ਚਲਾਏ ਨੇ, ਘਰੇ ਤੇਰੀਆਂ ਰਸੋਈਆਂ ਭਰੀਆਂ ਪਈਆਂ ਨੇ, ਬੈਂਕ ਬੈਲੈਂਸ ਵੀ ਹੈ ਤੇਰਾ, ਜ਼ਮੀਨਾਂ ਵੀ ਨੇ, ਦਿਹਾੜੀ ਮਜ਼ਦੂਰੀ ਤੈਨੂੰ ਮਿਲਦੀ ਹੈ, ਕਿਉਂ ਡਰਦਾ? ਵਾਹਿਗੁਰੂ ਦਾ ਭਜਨ ਕਰ। ਇਹ ਵਿਸ਼ਵਾਸ ਦੇ ਖਾਤਰ ਵੀਡੀਓ ਹੈ। ਲੱਗ ਜਾ, ਲੱਕ ਬੰਨ੍ਹ ਕੇ ਮਿਹਨਤ ਕਰੀਏ ਪਿਆਰੇ, ਸ਼ਬਦ ਦੀ ਆਰਾਧਨਾ ਕਰੀਏ। ਜੇ ਗੁਰਬਾਣੀ ਸੁਣੀਏ ਤਾਂ ਯਕੀਨ ਬਣਦਾ। ਗੁਰਬਾਣੀ ਦੀ ਕਥਾ ਸੁਣ ਲਓ, ਵਿਚਾਰ ਕਰ ਲਓ, ਅਰਥ ਸੁਣ ਲਓ, ਇਸ ਕਰਕੇ ਹਰ ਕੰਮ ਪੂਰਾ ਹੋਵੇਗਾ। ਮੂਲ ਮੰਤਰ ਕਰ ਲਓ, ਜਪਜੀ ਸਾਹਿਬ ਕਰ ਲਓ, ਪਿਆਰ ਕਰਕੇ ਪੜ੍ਹੋਗੇ ਨਾ, ਹਰ ਇੱਕ ਕਾਮਨਾ ਪੂਰੀ ਹੋਵੇਗੀ। ਗੁਰੂ ਤੇ ਭਰੋਸਾ ਕਰੋ ਵੀ ਗੁਰੂ ਨੇ ਸੱਚ ਕਿਹਾ ਹੈ। ਪਰਮਾਤਮਾ ਨਾਲ ਪੀਰ ਪਿਆਰ ਪਾ ਲਓ, ਜਮਾ ਨਾ ਡੋਲੋ। ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।